ਦੋਸਤੋ, ਜਦੋਂ ਕਿਸੇ ਆਰਟਿਸਟ ਦਾ ਲਾਈਵ ਕੰਸਰਟ ਹੁੰਦਾ ਆ ਤਾਂ ਉੱਥੇ ਡਾਂਸਰ ਵੀ ਪਰਫੋਰਮ ਕਰਦੇ ਨੇ, ਭੰਗੜੇ ਦੀ ਟੀਮ ਵੀ ਪਰਫੋਰਮ ਕਰਦੀ ਆ। manpreet toor ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਕਿ ਇੱਕ ਕੋਰੀਓਗ੍ਰਾਫਰ ਨੇ ਅਤੇ ਭੰਗੜਾ ਵੀ ਕਰਦੇ ਨੇ। ਇੰਸਟਾਗ੍ਰਾਮ ਤੇ ਤੁਸੀਂ ਵੀਡੀਓਜ਼ ਵੀ ਦੇਖ ਸਕਦੇ ਹੋ ਅਤੇ ਉਹਨਾਂ ਦੀ ਯੂ ਐਸ ਏ ਦੇ ਵਿੱਚ ਅਕੈਡਮੀ ਵੀ ਆ, ਭੰਗੜਾ ਵੀ ਸਿਖਾਉਂਦੇ ਨੇ। manpreet toor ਨੇ ਆਪਣੇ ਇੰਸਟਾਗ੍ਰਾਮ ਤੇ ਕੁਝ ਸਟੋਰੀਆਂ ਸ਼ੇਅਰ ਕੀਤੀਆਂ ਨੇ। manpreet toor ਲਿਖਦੀ ਆ ਬਈ ਜਿਹੜੇ ਵੀ ਡਾਂਸਰ ਹੁੰਦੇ ਆ, ਡਾਂਸ ਕਮਿਊਨਿਟੀ ਆ, ਉਹਨਾਂ ਨੂੰ ਫ੍ਰੀ ਦੇ ਵਿੱਚ ਪਰਫੋਰਮ ਕਰਾਇਆ ਜਾਂਦਾ ਆ। I pay my dancers, ਮੈਂ ਜਿਹੜੇ ਮੇਰੇ ਡਾਂਸਰਸ ਨੇ ਉਹਨਾਂ ਨੂੰ ਵੀ ਪੇ ਕਰਦੀ ਹਾਂ ਤੇ make sure they get paid, ਵੀ ਉਹਨਾਂ ਨੂੰ ਵੀ ਪੈਸੇ ਮਿਲਣ। I am a small time artist, an artist as big as Diljit not paying his dancers blow my mind. ਕਿ ਮੈਂ ਇੱਕ ਸਮੋਲ ਡਾਂਸਰ ਹਾਂ ਤੇ ਵੱਡੇ ਆਰਟਿਸਟ diljit dosanjh ਨੇ ਆਪਣੇ ਡਾਂਸਰਸ ਨੂੰ ਪੇ ਨਹੀਂ ਕਰਦੇ। ਇਹ ਕਿਹਾ, I hope you do better next time, ਵੀ ਮੈਂ ਹੋਪ ਕਰਦੀ ਹਾਂ ਵੀ ਨੈਕਸਟ ਟਾਈਮ ਤੁਸੀਂ ਹੋਰ ਵਧੀਆ ਕਰੋਗੇ। ਇੱਕ ਹੋਰ ਸਟੋਰੀ ਅਪਲੋਡ ਕਰਦੀ ਹੈ, ਲਿਖਦੀ ਹੈ, For all the dancers and artist that have messaged me about your experiences, this is the time to speak out. I have personally danced alongside him at I F A for free. That was my lesson learned. ਜਿਹੜੇ ਮੈਨੂੰ ਪੁੱਛਦੇ ਨੇ, ਮੈਸੇਜ ਕਰ ਰਹੇ ਨੇ ਵੀ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ, ਤਾਂ ਉਹਨਾਂ ਨੇ ਕਿਹਾ manpreet toor ਨੇ ਵੀ ਆਈਫਾ ਦੇ ਵਿੱਚ ਮੈਂ ਵੀ ਫ੍ਰੀ ਦੇ ਵਿੱਚ ਡਾਂਸ ਕੀਤਾ ਸੀ diljit dosanjh ਦੇ ਨਾਲ। I don't usually speak out or get involved, ਮੈਂ ਹਮੇਸ਼ਾ ਕਦੇ ਵੀ ਨਹੀਂ ਬੋਲਦੀ, ਨਾ ਹੀ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋਣਾ ਚਾਹੁੰਦੀ। But for my dance community I had to, ਪਰ ਮੇਰੀ ਡਾਂਸ ਕਮਿਊਨਿਟੀ ਦੇ ਲਈ ਮੈਨੂੰ ਇਹ ਕਰਨਾ ਪਿਆ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਦੋਸਤੋ।